ਮੇਰਾ ਨਾਮ ਮਨਜੀਤ ਕੌਰ ਆ, ਮੈਂ ਪਿੰਡ ਕੁੰਜਰ ਦੀ ਰਹਿਣ ਵਾਲੀ ਆ। ਮੈਂ ਇੱਕ ਪਿੱਛੇ ਪਿੱਛੇ ਮਤਲਬ ਮੇਰਾ ਪਿਛੋਕੜ ਜਿਹੜਾ ਵਾ ਬਹੁਤ ਹੀ ਵਧੀਆ ਇੰਟੈਲੀਜੈਂਟ ਆ, ਕਿਉਂਕਿ ਉਹ ਸਾਡਾ ਪਰਿਵਾਰ ਪਿੱਛੇ ਵੀ ਗਰੀਬਾਂ ਦੀ ਮਦਦ ਕਰਦਾ ਸੀ, ਲੋੜਵੰਦ ਦੀ ਸਾਰੀ ਮਦਦ ਕਰਦੇ ਸਨ। ਇਸ ਕਰਕੇ ਮੇਰੇ ਵੀ ਦਿਲ ਵਿੱਚ ਇਹੋ ਹੀ ਵਿਸ਼ਵਾਸ ਸੀ ਕਿ ਮੈਂ ਆਪਣੇ ਬੱਚਿਆਂ ਨੂੰ ਇਹੋ ਹੀ ਸਿਖਾਵਾਂ ਕਿ ਮੇਰੇ ਬੱਚੇ ਵੱਧ ਚੜ੍ਹ ਕੇ ਹਰ ਲੋੜਵੰਦ ਦੀ ਸੇਵਾ ਕਰਨ ਤੇ ਆਪਣਾ ਹਰ ਇੱਕ ਕਦਮ ਅੱਗੇ ਵਧਾਉਣ ਤੇ ਸਮਾਜ ਸੇਵਾ ਜੋ ਵੀ ਆ ਅਸੀਂ ਕਰ ਮਤਲਬ ਵੀ ਕਰਦੇ ਰਹੀਏ, ਦੋਵੇਂ ਜੀ ਅਸੀਂ ਕਰਦੇ ਰਹੀਏ। ਅਸੀਂ ਰੱਬ ਦੇ ਨਾਲ ਜੁੜੇ ਹੋਏ ਹਾਂ, ਇਸ ਕਰਕੇ ਸਾਨੂੰ ਰੱਬ ਤੇ ਬਹੁਤ ਜ਼ਿਆਦਾ ਵਿਸ਼ਵਾਸ ਆ ਤੇ ਜੋ ਵੀ ਅਸੀਂ ਕਰਾਂਗੇ ਅਸੀਂ ਸੱਚੇ ਦਿਲ ਦੇ ਨਾਲ ਹਰ ਇੱਕ ਦੀ ਮਦਦ ਕਰਦੇ ਹਾਂ ਤੇ ਕਰਦੇ ਆਵਾਂਗੇ। ਮੈਨੂੰ ਬਹੁਤ ਜ਼ਿਆਦਾ ਸਾਨੂੰ ਖੁਸ਼ੀ ਹੁੰਦੀ ਆ। ਅਸੀਂ ਤੇ ਮਾਂ ਪਿਓ ਇਹੋ ਹੀ ਸਿੱਖਿਆ ਦਿੰਦੇ ਆ ਕਿ ਬੱਚਿਓ, ਹਰ ਤਰ੍ਹਾਂ ਦੀ ਹਰ ਇੱਕ ਦੀ ਗਰੀਬ ਲੋੜਵੰਦ ਦੀ ਤੁਸੀਂ ਮਦਦ ਕਰਿਓ। ਤੇ ਮੈਂ ਤੇ ਕੰਬਲ ਲੈਣ ਗਈ ਸਾਂ, ਮੈਂ ਤੇ ਉੱਥੇ ਵੀ ਦੁਕਾਨ ਦੇ ਉੱਤੇ ਸੁੱਟ ਦਿੱਤੇ ਸੀ ਕੰਬਲ, ਪਿਛਾਂਹ ਨੂੰ ਵਾਪਸ ਆ ਗਈ ਕਿ ਮੈਂ ਮਾੜੇ ਕੰਬਲ ਨਹੀਂ ਖਰੀਦਣੇ, ਕਿਉਂਕਿ ਜਿਸ ਨੂੰ ਵੀ ਕੰਬਲ ਦੇਵਾਂਗੇ ਕੋਈ ਯਾਦ ਰੱਖੇ ਵੀ ਠੀਕ ਆ ਪਿੰਡ ਵਿੱਚ ਕ- ਪਿੰਡ ਕੁੰਜਰਾਂ ਵਿੱਚ ਕੰਬਲ ਵੰਡੇ ਸੀ। ਤੇ ਇਸ ਕਰਕੇ ਅੱਗੇ ਤੋਂ ਵੀ ਸਾਡੇ ਘਰ ਵਿੱਚ ਆਉਂਦੇ ਰਹਿਣ ਤੇ ਅਸੀਂ ਹਰ ਇੱਕ ਦੀ ਸੇਵਾ ਕਰਦੇ ਰਹੀਏ।
ਸਾਨੂੰ ਮੇਰਾ ਨਾਂ ਜੀ ਪ- ਮਨੋਹਰ ਸਿੰਘ, ਪਿੰਡ ਕੁੰਜਰ ਦਾ ਮੈਂ ਰਹਿਣ ਵਾਲਾ ਵਾਂ। ਸਾਡੇ ਦੋ ਬੇਟੇ ਆ, ਦੋਏ ਐਨ ਆਰ ਆਈ ਨੇ। ਵੱਡਾ ਮੇਜਰ ਸਿੰਘ ਕਾਲੋਂ ਯੂਕੇ, ਛੋਟਾ ਕੈਪਟਨ ਸਿੰਘ ਆਸਟ੍ਰੇਲੀਆ। ਤੇ ਉਹਨਾਂ ਦੇ ਉਪਰਾਲੇ ਨਾਲ ਅਸੀਂ ਜੀ ਗਰੀਬਾਂ ਦੇ ਲੋੜਵੰਦਾਂ ਦੀ ਮਦਦ ਕੀਤੀ ਆ, ਕੰਬਲ ਲਿਆ ਕੇ ਵੰਡੇ ਆ ਤੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ।
ਸਰ, ਮੇਰਾ ਨਾਮ ਸੁਖਵੰਤ ਆ ਤੇ ਮੈਂ ਕੁੰਜਰ ਪਿੰਡ ਦਾ ਰਹਿਣ ਵਾਲਾ ਆ। ਤੇ ਸਾਡੇ ਅੰਕਲ ਸਰਦਾਰ ਮਨੋਹਰ ਸਿੰਘ ਜੀ ਤੇ ਸਾਡੇ ਆਂਟੀ ਮਨਜੀਤ ਕੌਰ ਜੀ ਤੇ ਇਹਨਾਂ ਦੇ ਸੁਪੁੱਤਰ ਸਰਦਾਰ ਮੇਜਰ ਸਿੰਘ ਜੀ ਯੂਕੇ ਤੋਂ ਤੇ ਸਰਦਾਰ ਕੈਪਟਨ ਸਿੰਘ ਆਸਟ੍ਰੇਲੀਆ ਤੋਂ ਤੇ ਉਹਨਾਂ ਦੇ ਸੁਪੁੱਤਰ ਸਰਦਾਰ ਮੇਜਰ ਸਿੰਘ ਦੇ ਜਸਰਾਜ ਸਿੰਘ ਤੇ ਯੁਵਰਾਜ ਸਿੰਘ ਤੇ ਉਹਨਾਂ ਦੀ ਮਿਹਨਤ ਸਦਕਾ ਇਹ ਲੋੜਵੰਦ ਅ, ਪਰਿਵਾਰਾਂ ਨੂੰ ਇਹ ਕੰਬਲ ਵੰਡੇ ਗਏ ਨੇ। ਤੇ ਮੈਂ ਆਸ ਕਰਦਾ ਕਿ ਪ੍ਰਮਾਤਮਾ ਇਹਨਾਂ ਨੂੰ ਹੋਰ ਵੀ ਚੜ੍ਹਦੀ ਕਲਾ ਵਿੱਚ ਰੱਖੇ ਤੇ ਇਸੇ ਤਰ੍ਹਾਂ ਹੀ ਇਹ ਆਪਣੀ ਸੇਵਾ ਨਿਭਾਉਂਦੇ ਰਹਿਣ। ਸਰ, ਲਗਭਗ ਸੌ ਤੋਂ ਡੇਢ ਸੌ ਲੋਕਾਂ ਨੂੰ ਕੰਬਲ ਵੰਡੇ ਨੇ, ਲੋੜਵੰਦ ਲੋਕਾਂ ਨੂੰ, ਤੇ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਹੋਰ ਵੀ ਅੱਗੇ ਵੱਧ ਤੋਂ ਵੱਧ ਇਹ ਸੇਵਾ ਕਰ ਸਕਣ ਗਰੀਬ।
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਮ ਡੈਨੀਅਲ ਸਿੱਧੂ, ਮੈਂ ਕ੍ਰਿਸਚਨ ਯੁਵਾ ਮੋਰਚਾ ਪੰਜਾਬ ਦਾ ਜ਼ਿਲ੍ਹਾ ਪ੍ਰਧਾਨ। ਇਹ ਸਾਡੇ ਵੀਰ ਸੁਖਵੰਤ ਜੀ, ਮੈਨੂੰ ਪਿਛਲੇ ਇੱਕ ਦੋ ਦਿਨ ਤੋਂ ਇਹਨਾਂ ਦਾ ਫੋਨ ਆ ਰਿਹਾ ਸੀ ਕਿ ਇਹ ਉਪਰਾਲਾ ਕਰਨਾ ਆ, ਔਰ ਇਹ ਵੀ ਸਾਡੇ ਕ੍ਰਿਸਚਨ ਯੁਵਾ ਮੋਰਚਾ ਦੇ ਸਲਾਹਕਾਰ ਨੇ ਸੁਖਵੰਤ ਮਸੀਹ ਜੀ। ਔਰ ਮੈਂ ਅੰਕਲ ਹੁਣਾਂ ਦੀ ਜੀ ਦਾ ਧੰਨਵਾਦ ਕਰਦਾ ਔਰ ਆਂਟੀ ਜੀ ਦਾ ਧੰਨਵਾਦ ਕਰਦਾ ਆ, ਕਿਉਂਕਿ ਇਹ ਕਾਬਲ ਦੇ ਤਾਰੀਫ ਦੇ ਕਾਬਲ ਨੇ। ਔਰ ਜਿਹੜਾ ਉਪਰਾਲਾ ਕੀਤਾ ਆ, ਕਿਉਂਕਿ ਤੁਹਾਨੂੰ ਪਹਿਲਾਂ ਵੀ ਆਂਟੀ ਜੀ ਹੁਣਾਂ ਨੇ ਦੱਸ ਦਿੱਤਾ ਆ ਕਿ ਬੱਚਿਆਂ ਨੂੰ ਨੇਕ ਸਲਾਹ, ਚੰਗੀਆਂ ਸਲਾਹਾਂ ਦੇਈਦੀਆਂ ਵਾ ਔਰ ਬਹੁਤ ਖੁਸ਼ੀ ਇੱਕ ਮਾਂ-ਬਾਪ ਲਈ ਇੱਕ ਸੁਭਾਗਿਆਂ ਵਾਲੀ ਗੱਲ ਹੈ ਕਿ ਬੱਚੇ ਜਦੋਂ ਇਹਨਾਂ ਦੀਆਂ ਅਹ, ਕੀਤੀਆਂ ਉੱਤੇ ਚੱਲਣ, ਕਿਉਂਕਿ ਬਹੁਤ ਸ਼ਲਾਘਾਯੋਗ ਕਦਮ ਆ। ਠੰਡ ਦੇ ਦਿਨ ਨੇ, ਹਰ ਇੱਕ ਜਿਹੜਾ ਗਰੀਬ ਲੋੜਵੰਦ ਅ, ਪਰਿਵਾਰ ਜਿਹੜਾ ਇਹਨਾਂ ਨੂੰ ਅਰਦਾਸਾਂ ਦਿੰਦਾ ਹੋਊਗਾ ਅੱਜ ਕਿ ਤੁਸੀਂ ਉਹਨਾਂ ਦੀ ਅ, ਠੰਡ ਦੇ ਵਿੱਚ, ਸਰਦੀ ਦੇ ਵਿੱਚ ਸਾਰ ਲਈ ਆ। ਔਰ ਇਹ ਬਹੁਤ ਵਧੀਆ ਉਪਰਾਲਾ ਆ ਔਰ ਇਹ ਉਪਰਾਲੇ ਸਾਨੂੰ ਅ, ਪਿੰਡ ਲੈਵਲ ਤੇ, ਜ਼ਿਲ੍ਹੇ ਲੈਵਲ ਤੇ, ਬਲਾਕ ਲੈਵਲ ਤੇ ਕਰਦੇ ਰਹਿਣਾ ਚਾਹੀਦਾ ਆ। ਔਰ ਕਿਉਂਕਿ ਪੈਸਾ ਜਿਹੜਾ ਵਾ ਇਸ ਦੁਨੀਆ ਤੇ ਹੈ ਵੀ ਬੜੀ ਚੀਜ਼ ਆ ਔਰ ਸਦਾ ਪੈਸਾ ਨਾਲ ਨਹੀਂ ਜਾਣਾ, ਔਰ ਅਸੀਂ ਜੇ ਕਿਤੇ ਕਿਸੇ ਭੈਣ ਭਰਾ ਦੀ ਲੋੜਵੰਦ ਦੀ ਮਦਦ ਕਰਾਂਗੇ ਤੇ ਉਹ ਬਿਲਕੁਲ ਜਿਹੜਾ ਵਾ ਸਾਡੇ ਲਈ ਸ਼ਲਾਘਾਯੋਗ ਦਾ ਕਦਮ ਆ। ਸਭ ਦਾ ਧੰਨਵਾਦ।